ਤੇ ਉਹ ਚੁੰਨੀ ਟੰਗੀ।
ਨੇ ਸਾਰਾ ਕੋਈ ਛੱਡਿਆ ਹੁੰਦਾ। ਸਾਰਿਆਂ ਨੂੰ ਕੀ ਹਾਲ ਚਾਲ ਆ? ਤੁਸੀਂ ਸਾਰੇ ਠੀਕ ਹੀ ਹੋਗੇ? ਤੇ ਅੱਜ ਦਾ ਵਲੋਗ ਹੀ ਫੇਰ ਆਪਾਂ ਇੱਥੋਂ ਸਟਾਰਟ ਕਰਨ ਲੱਗੇ ਆਂ ਜੀ। ਹੈ ਬਾਬੂ, ਵਲੋਗ ਪਾਈਏ, ਕਰੀਏ ਗੱਲ। ਅੱਬੂ ਮੇਰੇ ਨਾਲ ਆ ਤੇ ਅੱਜ ਆਪਾਂ ਪਾਣੀ ਵੇਖਣ ਚੱਲੀਏ। ਹੈ, ਕਿੱਥੇ ਇੱਥੇ ਤਾਂ ਪਾਣੀ ਆਇਆ?
ਚੱਲ। ਹਾਂ।
ਨਹੀਂ, ਉੱਧਰ ਹੀ ਜਾਣਾ। ਤੇ ਗਾਇਸ, ਤੁਹਾਨੂੰ ਪਤਾ ਹੀ ਹੈ ਤੇ ਸਾਡੇ ਮਰੇਗੀ ਅੰਮ੍ਰਿਤਸਰ ਦਾ ਇਲਾਕਾ ਹੀ ਜਿਹੜਾ ਮਰੇਗੀ ਥੋੜ੍ਹਾ ਸੇਫ ਆ। ਬਾਕੀ ਸਾਰੇ ਇਲਾਕੇ ਪੰਜਾਬ ਦੇ ਸਾਰਿਆਂ ਦੇ ਵਿੱਚ ਪਾਣੀ ਆ ਚੁੱਕਿਆ। ਸਾਡੇ ਅਜਨਾਲੇ ਮੰਜ ਦੇਖਿਆ ਕਿ ਉੱਥੇ ਹੀ ਪਾਣੀ ਆ ਚੁੱਕਿਆ। ਉਹਦੀ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਬਣੇ ਰਹੋ ਵੀਡੀਓ ਨਾਲ ਤੇ ਮਿਲਦੇ ਆ ਤੁਹਾਨੂੰ ਆਪਾਂ ਹੁਣ ਥੋੜ੍ਹੀ ਦੇਰ।
ਗਾਇਸ, ਦੇਖ ਸਕਦੇ ਤੁਸੀਂ ਅਜਨਾਲੇ ਵਾਲੀ ਸਾਈਡ ਬੱਬੂਵਾਲ ਪਿੰਡ ਦੇ ਵਿੱਚ ਪਾਣੀ ਆ ਚੁੱਕਿਆ ਤੇ ਪਾਣੀ ਦੇਖੋ ਕਿੰਨੀ ਤੇਜ਼ ਆ ਰਿਹਾ ਹੈ। ਤੇ ਭਾਜੀ ਪਾਣੀ ਪਾਣੀ ਹੋ ਗਿਆ ਜੀ ਸਾਰੇ ਪਿੰਡ ਦੇ ਵਿੱਚ। ਤੇ ਗਾਇਸ, ਵੇਖ ਸਕਦੇ ਤੁਸੀਂ ਵੀਡੀਓ ਕਿੱਦਾਂ ਬਹੁਤ ਤੇਜ਼ ਆ ਰਿਹਾ। ਜਿੰਨੀਆਂ ਵੀ ਪੈਲੀਆਂ ਦੇਖਦੀਆਂ ਰਹੀਆਂ ਤੁਹਾਨੂੰ ਸਾਰੀਆਂ ਪਿੱਛੇ ਡੁੱਬ ਚੁੱਕੀਆਂ, ਝੋਨੇ ਜਿਹੜੇ ਲੱਗੇ ਵੀਰਾਂ ਭਰਾਵਾਂ ਦੇ। ਤੇ ਗਾਇਸ, ਆਪਣਾ ਬਚਾਅ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਕਿ ਜਿਹੜਾ ਸਰਕਾਰਾਂ ਤੱਕ ਪਹੁੰਚ ਸਕੇ ਤੇ ਉਹ ਦੇਖ ਸਕੇ ਸਾਡਾ ਸਿਰਫ ਇਲਾਕਾ ਪੰਜਾਬ ਦਾ ਇੱਕ ਟੁਕੜਾ ਬਚਿਆ ਬਾਕੀ।
ਨੇ ਸਾਰਾ ਕੋਈ ਛੱਡਿਆ ਹੁੰਦਾ।
ਮੈਂ ਨਹੀਂ ਛੱਡਿਆ, ਤੁਸੀਂ ਛੱਡਿਆ ਏ।
ਹੋਰ ਮੋਟਰ ਗਾਇਸ, ਪੰਜ ਵਜੇ ਦੀ ਮੋਟਰ ਚੱਲਣ ਦੀ ਸਾਡੀ।
ਤੇ ਨਹਾਉਣ ਕੌਣ ਦਿਆ ਸੀ?
ਪੰਜ ਵਜੇ ਦੀ ਮੋਟਰ ਚੱਲਣ ਦੀ ਆ।
ਤੇ ਨਹਾਉਣ ਕੌਣ ਦਿਆ ਸੀ?
ਤੇ ਮੈਂ ਤੇ ਆ ਗਿਆ ਪੰਜਾਂ ਮਿੰਟਾਂ 'ਚ ਆ ਗਿਆ। ਮੈਂ ਕਿਹੜਾ ਤੇ ਸਾਰੀ ਦਿਹਾੜੀ।
ਤੇ ਬੰਦ ਕਿਹਨੇ ਕਰਨੀ ਬਾਅਦ ਚ?
ਗਾਇਸ, ਇਹਨਾਂ ਨੂੰ ਪਤਾ ਨੀ ਲੱਗਦਾ ਦਸ ਵਜੇ ਤੱਕ ਸਾਡੀ ਮੋਟਰ ਚੱਲਦੀ ਰਹਿੰਦੀ ਆ।
ਬੰਦ ਕਿਹਨੇ ਕਰਨੀ ਆ?
ਉਸ ਦਿਨ ਮੈਂ ਮੈਂ ਗਿਆਰਾਂ ਵਜੇ ਬੰਦ ਕੀਤੀ, ਗਿਆਰਾਂ ਵਜੇ ਮੋਟਰ।
ਉਹਨਾਂ ਨੂੰ ਪੁੱਛਣਾ ਸੀ ਨਾ ਗੁਆਂਢੀਆਂ ਨੂੰ।
ਗਾਇਸ, ਉਧਰ ਇਹਨਾਂ ਸਾਰੇ ਸੁੱਤੇ ਤੇ ਗਿਆਰਾਂ ਵਜੇ ਮੋਟਰ ਚੱਲਣ ਦੀ ਆਰਾਮ ਨਾਲ, ਪਾਣੀ ਬੰਦ। ਇਹ ਹਾਲ ਆ ਗਾਇਸ।
ਉਹਨੇ ਬੰਦ ਕਰੋ, ਵੇਸਟ ਜਾਂਦਾ ਪਾਣੀ।
ਉਹ ਪਾਣੀ ਜਿਹੜਾ ਕਿ ਚੈਂਬਰ 'ਚ ਪੈਂਦਾ ਰਹਿੰਦਾ, ਪੈਪ ਥੱਲੇ ਪਾਈ ਆ ਤੇ ਇਹਨਾਂ ਨੂੰ ਇਹ ਹੈ ਕਿ ਮੋਟਰ ਨਹੀਂ ਭਰੀ। ਗਾਇਸ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਕਿਉਂਕਿ ਆਪਾਂ ਥੋੜ੍ਹਾ ਜਿਹਾ ਫਰੈਸ਼ ਫਰੁਸ਼ ਹੋ ਜਾਈਏ, ਰੋਟੀ ਰਾਟੀ ਖਾਣੀ ਆ ਤੇ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਮਿਲਾਂਗੇ। ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ। ਬਾਏ। ਆਵੇ ਭਾਜੀ, ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ।
ਲੋਟੀ ਗਾਇਸ, ਬੱਬੂ ਨੂੰ ਬੱਬੂ ਨੂੰ ਰੋਟੀ ਦੇ ਬੋ
ਦੇ।
ਲੋਟੀ।
ਮੈਨੂੰ ਦੇ ਮੈਂਟਸ।
ਕੀ ਹੁਆ?
ਆਓ ਖਾਂ ਦੀ ਮੈਂਟਸ ਮੈਨੂੰ ਮੈਨੂੰ ਵੀ ਦੇ।
ਦੋ ਮਿੰਟ। ਹਾਂ ਮੈਡਮ, ਮੈਂਟਸ ਲਿਆਈ ਹੈ ਉਹਨੇ ਵੀਰੇ ਨੂੰ ਦੇ ਰੱਖੂ ਫਿਰ। ਤੇ ਗਾਇਸ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਫਰੈਸ਼ ਫਰੈਸ਼ ਹੋ ਜਾਈਏ, ਖਾਣਾ ਖਾਣਾ, ਫਿਰ ਤੁਹਾਨੂੰ ਮਿਲਦੇ ਆ। ਬਾਏ ਬਾਏ ਜੀ। ਕੀ ਕਰਨ ਦੇ?
ਗਾਇਜ਼, ਲਿਆਂਦੇ ਆ।
ਮੈਡਮ ਦਈ ਹੈ ਜੀ ਚੁੰਨੀਆਂ ਲਾਉਣ, ਤੇ ਉਹ ਭਾਜੀ ਆਪਣੇ ਤੇਲ ਤੁੱਕੇ ਚਲਾਉਂਦੇ ਅੱਜ ਫਿਰ। ਤੇ ਮੈਡਮ ਦਈ ਹੈ ਜੀ ਚੁੰਨੀਆਂ ਲਾਉਣ, ਆ ਭਾਜੀ ਆਪਣੇ ਤੇਲ ਤੁੱਕੇ ਚਲਾਉਂਦਾ ਰਹਿੰਦਾ। ਗਾਇਸ, ਮੈਡਮ ਚੁੰਨੀਆਂ ਚੁੰਨੀਆਂ ਅੱਜ
ਗਾਇਜ਼, ਇਹ ਮੈਂ ਆਪਣੇ ਲਈ ਲਿਆਉਣੀ ਟਾਈਮ ਪਾਸ ਵਾਸਤੇ। ਮੇਰਾ ਟਾਈਮ ਪਾਸ ਨਹੀਂ ਹੁੰਦਾ ਸਾਰੀ ਦਿਹਾੜੀ।
ਟਾਈਮ ਪਾਸ।
ਮੈਂ ਕਦੀ ਮੰਜੇ ਤੋੜ, ਕਦੀ ਇੱਧਰ, ਕਦੀ ਉੱਧਰ ਬਹਿ, ਕਦੀ ਇੱਥੇ ਬਹਿ, ਕਦੀ ਸਹੇਲੀਆਂ ਕੋ ਜਾ, ਕਦੀ ਸਹੇਲੀਆਂ ਕੋ ਆ। ਤੇ ਇਹਨਾਂ ਚੰਗਾ ਮੈਂ ਘਰੇ ਬੈਠੀ ਰਹਿੰਦੀ ਆ ਨਾਲੇ ਮਸ਼ੀਨ ਤੇ ਤੇ ਨਾਲੇ ਟਾਈਮ ਪਾਸ ਹੁੰਦਾ ਰਹਿੰਦਾ।
ਗਾਇਸ, ਦੋਵਾਂ ਬੰਨੇ ਲੈਸ ਲਾਉਣੀ,
ਹਾਂ, ਪਾਈਪਿੰਗ ਲਾਉਣੀ ਆ।
ਦੋਵਾਂ ਬੰਨੇ ਪਾਈਪਿੰਗ ਲਾਉਣੀ ਹੈ। ਤੇ ਗਾਇਸ, ਤੂੰ ਕੀ ਕਹਿੰਦਾ?
ਵਧੀਆ।
ਤੂੰ ਕਹਿੰਦਾ
ਤੂੰ ਨਹੀਂ ਕਰਦਾ।
ਹੈ?
ਤੂੰ ਨਹੀਂ ਕਰਦਾ।
ਤੂੰ ਕਰਦਾ ਪਿਆ ਵਾ
ਤੂੰ ਕਰਕੇ ਆ ਜਾਂਦਾ।
ਮੰਨੇ? ਤੂੰ ਕੀ ਮੰਨਾ? ਸਾਡਾ ਸ਼ਰੀਫ ਆ ਇਹ ਬੜਾ।
ਪੈਂਟੀ
ਇਹਨੂੰ ਝੂਟਾ ਕਿਹੜਾ ਖਵਾਇਆ ਏ?
ਨਹੀਂ ਪੜਦਾ ਪੱਦ।
ਆਰੀਅਨ ਦਾ।
ਇਹਨੂੰ ਆਰੀਅਨ ਦਾ ਝੂਟਾ ਖਵਾਤਾ ਤੇ ਆਰੀਅਨ ਜੇ
ਆਰੀਅਨ ਤੋਂ ਵੀ ਗਾਂ।
ਆਰੀਅਨ ਤੋਂ ਚਾਰ ਕਦਮ ਗਾਂਹ ਨਿਕਲੂ ਏ। ਤੇ ਗਾਇਸ, ਤੇ ਦੁਪੱਟਾ ਵੇਖ ਸਕਦੇ ਤੁਸੀਂ ਕਿੱਡਾ ਸੋਹਣਾ। ਤੇ ਇਹੋ ਦੁਕਾਨਾਂ ਤੇ ਪਾਏ ਕਹਿਣਾ ਆ ਬਾਰਾਂ ਸੌ ਦਾ ਜੇ, ਆ ਤਿੰਨ ਹਜ਼ਾਰ ਦਾ ਸੂਟ ਜੇ। ਆ ਗਾਇਸ, ਜਿਹੜਾ ਸੂਟ ਹੁੰਦਾ ਆ ਇਹ ਕਰਦੇ ਆ ਮਤਲਬ ਕਿ ਲੈਸ ਰਿਪੇਅਰ ਕਰਦੇ ਸਾਰੀ, ਤੇ ਰਿਪੇਅਰ ਹੋ ਕੇ ਬਾਅਦ 'ਚ ਦੁਕਾਨਾਂ ਤੇ ਜਾਂਦਾ, ਤੇ ਉਹ ਸੂਟ ਬਾਅਦ ਚ ਦੋ ਦੋ ਹਜ਼ਾਰ ਦਾ, ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ ਜੇ।
ਰਿਪੇਅਰ। ਦੋ ਦੋ ਪੰਜ ਅੱਠ ਤਿੰਨ ਹਜ਼ਾਰ ਦਾ। ਤੇ ਬਣਾਈ ਸਿਰਫ ਇਹਦੀ ਗਾਇਸ ਕਮ ਸੇ ਕਮ ਛੇ ਰੁਪਏ ਜੇ ਵੱਧ ਤੋਂ
ਪਤਾਈ ਪਤਾਈ।
ਹਾਂ, ਤੇ ਬਣਾਈ ਸਾਰੀ ਛੇ ਰੁਪਈਏ ਦੇਣੀ ਆ, ਤੇ ਸੂਟ ਇੰਨਾ ਮਹਿੰਗਾ ਵੇਚਣਾ ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਦਾ।
ਵੱਧ।
ਬਾਪੂ ਮੈਂ ਮੇਰੇ
ਮੈਂ ਖੁਦ ਗਾਇਸ ਲੈ ਆਪਣੇ ਵਾਸਤੇ ਲੈ ਕੇ ਆਈ ਆ। ਵਰਤ ਦਾ ਸੂਟ ਆ ਮੇਰਾ ਅਠਾਰਾਂ ਸੌ ਦਾ, ਦੋ ਹਜ਼ਾਰ ਤੋਂ ਘੱਟ ਨਹੀਂ ਦਿੱਤਾ। ਤੇ ਆ ਜਦੋਂ ਬਣਾਈ ਦਾ ਮੁੱਲ ਇੰਨਾ ਜੇ, ਬਾਕੀ ਸਿਰਫ ਦੁਕਾਨ ਵਾਲੇ ਖਿੱਚ ਕੇ ਗਾਂਹ ਜਾਂਦੇ। ਤੇ ਕੱਪੜਾ ਕਿਸੇ ਕੰਮ ਦਾ ਨਹੀਂ, ਮਾੜਾ ਜਿਹਾ ਵੀ ਪਾੜੋ ਉਸੇ ਵੇਲੇ ਧਾਗੇ ਨਿਕਲ ਜਾਂਦੇ। ਔਰ ਮੈਂ ਕੱਟ ਲਏ ਆ ਤੁਹਾਨੂੰ ਅਗਲੀ ਵੀਡੀਓ
ਔਰ ਉਹ ਗਾਇਸ, ਇਹ ਦੁਕਾਨਾਂ ਵਾਲੇ ਜਨਾਨੀਆਂ ਵੇਖਦੇ ਆ ਕਿ ਕਿਹੜੀਆਂ ਠੱਗਣ ਵਾਲੀਆਂ ਹੈਗੀਆਂ।
ਆ ਗਿਆ। ਉਹ ਪਹਿਲੇ ਉਹ ਪਹਿਲੇ ਬੀਬੀਆਂ ਵੇਖ ਲੈਂਦਾ, ਇਹ ਬੀਬੀਆਂ ਠੱਗਣ ਵਾਲੀ ਆ।
ਸਾਡੇ ਵਰਗੀਆਂ ਠੱਗੀਆਂ ਜਾਂਦੀਆਂ।
ਦੁਕਾਨਾਂ ਤੇ ਇਹ ਕੁਝ ਚੱਲਦਾ ਆ। ਪਹਿਲੇ ਵੇਖ ਲੈਣਾ ਮੋੜ ਤੋਂ ਕਿ ਬੀਬੀਆਂ ਠੱਗਣ ਵਾਲੀ, ਇਹਨਾਂ ਨੂੰ ਸੂਟ ਹੋ ਹੀ ਦੇ।
ਸਾਰੇ ਆਪ ਆਪਣੇ ਪਰਿਵਾਰ ਦਾ ਧਿਆਨ ਰੱਖਣ ਤੇ ਸੂਇਆਂ ਸੂਇਆਂ, ਝੀਲਾਂ, ਦਰਿਆਵਾਂ ਤੋਂ ਦੂਰ ਰਹੋ, ਕਿਉਂਕਿ ਇੰਨਾ ਹਾਲਾਤ ਮਾੜਾ ਹੋ ਗਿਆ ਨਾ ਪੰਜਾਬ ਦਾ ਬਹੁਤ।
ਹਾਂਜੀ, ਪਾਣੀ ਤੁਹਾਨੂੰ ਪਤਾ। ਅੱਜ ਆਪਾਂ ਵੈ ਗਏ ਆ, ਬੱਚੇ ਨਾਲ ਹੀ, ਇਸ ਕਰਕੇ ਆਪਾਂ ਪੂਰੀ ਵੀਡੀਓ ਨਹੀਂ ਬਣਾਈ, ਥੋੜੀ ਜਿਹੀ ਮੈਂ ਬਣਾ ਕੇ ਲਿਆ।
ਤਰਸ ਆਉਂਦਾ ਲੋ ਵੇਖ ਵੇਖ ਕੇ ਦੁਨੀਆ ਵੱਲ, ਇੰਨਾ ਜ਼ਿਆਦਾ ਬੁਰਾ ਹਾਲ।
ਹਾਂਜੀ, ਵੇ ਵੇ ਕੇ ਤਰਸ ਇੰਨਾ ਜ਼ਿਆਦਾ ਆਉਂਦਾ ਸੀ ਨਾ ਲੋਕਾਂ ਵੱਲ। ਤੇ ਗਾਇਸ, ਕੱਲ ਆਪਾਂ ਜਾਵਾਂਗੇ, ਗਏ ਤੇ ਤੁਹਾਨੂੰ ਫੇਰ ਵੀਡੀਓ ਪਾਵਾਂਗੇ ਨਵੇਂ ਥਾਂ ਤੇ।
ਜੇ ਗਏ
ਗਾਇਸ, ਮਿਲਦੇ ਆ ਤੁਹਾਨੂੰ ਹੁਣ ਫਿਰ ਕੱਲ।
ਨੈਕਸਟ ਵਲੌਗ ਦੇ ਵਿੱਚ।
ਆਈ ਤੇ ਆ ਗਿਆ ਆਪਣਾ ਖਾਣਾ ਤੇ ਨਾਲ ਖਾਣ ਲੱਗਾ ਜੀ ਮੇਰੇ ਨਾਲ ਗੁਰਪ੍ਰੀਤ। ਓਏ ਗੁਰਪ੍ਰੀਤ, ਇਹ ਇਹ ਲੱਲੀ ਮੇਰੇ ਨਾਲ ਖਾਣ ਲੱਗਾ। ਤੇ ਰਾਈਸ, ਦਾਲ, ਰੋਟੀ ਤੇ ਨਾਲ ਪਿਆਜ਼ ਕਿੱਥੇ ਮੇਰਾ ਅੱਜ? ਆ ਦਾਲ, ਰਾਈਸ ਆ ਤੇ ਪਿਆ- ਪਿਆਜ਼ ਆਉਂਦਾ, ਰੋਟੀ ਆਪਣੀ ਨਾਲ ਸਿੰਪਲ। ਤੇ ਗਾਇਸ, ਹੁਣ ਰੋਟੀ ਖਾ ਕੇ ਤੁਹਾਨੂੰ ਮਿਲਦੇ ਆ। ਤੇ ਗਾਇਸ, ਮਿਲਦੇ ਆ ਤੁਹਾਨੂੰ ਕੱਲ ਫਿਰ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਾਂ ਇੱਥੋਂ ਖਤਮ ਕਰਦੇ ਆ ਤੇ ਮਿਲਾਂਗੇ ਤੁਹਾਨੂੰ ਕੱਲ ਨਵੇਂ ਬਲੌਗ ਦੇ ਵਿੱਚ। ਬਾਏ ਬਾਏ ਜੀ।